ਤਾਂ ਚਮਕੌਰ ਸਾਹਿਬ ਦੇ ਐਮਐਲਏ ਚਰਨਜੀਤ ਸਿੰਘ ਚੰਨੀ ਨੇ ਐਨਬੀ ਨਿਊਜ਼ ਦੇ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਕਿਹਾ ਕਿ ਪਹਿਲੀ ਵਾਰ ਵਿਧਾਇਕਾਂ ਨੂੰ ਸਵੈਮਾਨ ਵਾਲਾ ਅਹਿਸਾਸ ਹੋਇਆ। ਤਾਂ ਉਹਨਾਂ ਨੇ ਬਜਟ ਦੇ ਚੰਗੇ ਪੱਖਾਂ ਬਾਰੇ ਕਿਹਾ ਕਿ ਖੇਡਾਂ ਅਤੇ ਸਿੱਖਿਆ ਦੇ ਲਈ ਬਜਟ ਹੈ ਜਿਹੜਾ ਕਿ ਵਧਾਇਆ ਗਿਆ। ਤਾਂ ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸਭਾ ਦੇ ਵਿੱਚ ਬਜਟ ਨੂੰ ਪਾਸ ਕਰ ਦਿੱਤਾ ਗਿਆ। ਬਹੁਤ ਸਾਰੀਆਂ ਨਵੀਆਂ ਗੱਲਾਂ ਆਈਆਂ ਨੇ। ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਪੰਜ ਕਰੋੜ ਹਰ ਵਿਧਾਇਕ ਨੂੰ ਦਿੱਤਾ ਜਾਊ ਆਪਣੇ ਹਿਸਾਬ ਨਾਲ ਖਰਚ ਕਰਨ ਦੀ। ਹੋਰ ਵੀ ਮਾਮਲੇ ਨੇ। ਮੇਰੇ ਨਾਲ ਨੇ ਵਿਧਾਇਕ ਚਰਨਜੀਤ ਸਿੰਘ ਚੰਨੀ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਬਜਟ ਦੇ ਵਿੱਚ ਕੀ ਨਵਾਂ ਨਜ਼ਰ ਆਇਆ ਤੇ ਕੁਝ ਨਵਾਂ ਅਮੈਂਡ ਵੀ ਹੋਇਆ। ਚੰਨੀ ਸਾਹਿਬ, ਕੀ ਨਵਾਂ ਇਸ ਬਜਟ ਦੇ ਵਿੱਚ?
ਦੇਖੋ, ਇੱਕ ਇੱਕ ਬਹੁਤ ਹੀ ਬਿਹਤਰੀਨ ਬਜਟ ਜਿਹੜਾ ਪੇਸ਼ ਹੋਇਆ। ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਔਰ ਹਰਪਾਲ ਚੀਮਾ ਜੀ ਨੂੰ ਬਹੁਤ ਵਧਾਈ ਵੀ ਦਿੰਦਾ, ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇੱਕ ਐਸਾ ਬਜਟ ਪੇਸ਼ ਕੀਤਾ ਜਿਸ ਤੋਂ ਇਹ ਮਹਿਕ ਆਉਂਦੀ ਹੈ ਕਿ ਸਾਡਾ ਪੰਜਾਬ ਬਦਲ ਰਿਹਾ ਔਰ ਸਾਡਾ ਪੰਜਾਬ ਇੱਕ ਜੋ ਇੱਕ ਢਹਿੰਦੀ ਕਲਾ ਜਾ ਰਿਹਾ ਸੀ, ਹੁਣ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ। ਇੱਕ ਰੰਗਲਾ ਪੰਜਾਬ ਬਹੁਤ ਜਲਦ ਜਿਹੜਾ ਬਣਨ ਜਾ ਰਿਹਾ। ਤੁਸੀਂ ਦੇਖਿਆ ਕਿ ਇਸ ਬਜਟ 'ਚ ਪਿਛਲੇ ਸਾਲ ਨਾਲੋਂ ਪੰਦਰਾਂ ਪਰਸੈਂਟ ਦਾ ਜਿਹੜਾ ਹੈਗਾ ਵਾਧਾ, ਦੋ ਦੋ ਲੱਖ ਛੱਤੀ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਜਿਹੜਾ ਇਹ ਬਜਟ ਹੈ। ਇੱਕ ਬਹੁਤ ਵੱਡੀ ਜਿਹੜੀ ਪਲਾਂਘ ਇਸ ਬਜਟ 'ਚ ਵੱਜਣੀ ਹੈ, ਕਿਉਂਕਿ ਹਰ ਤਰ੍ਹਾਂ ਦੀ ਜਿਹੜੀ ਡਿਵੈਲਪਮੈਂਟ ਇਸ ਬਜਟ 'ਚ ਹੋਣੀ ਹੈ। ਜੇ ਹੈਲਥ ਦੀ ਗੱਲ ਕਰ ਲਓ ਤਾਂ ਤਕਰੀਬਨ ਛੇ ਹਜ਼ਾਰ ਕਰੋੜ ਰੁਪਏ ਜਿਹੜਾ ਹੈਲਥ ਲਈ ਰੱਖਿਆ ਗਿਆ, ਔਰ ਜੇ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ ਕਰੋੜ ਜਿਹੜਾ ਐਜੂਕੇਸ਼ਨ ਤੇ ਲਾਇਆ ਗਿਆ, ਕਿਉਂਕਿ ਇਸ ਇਹ ਆਮ ਕਹਾਵਤ ਹੈ ਵੀ ਅਗਰ ਘਰ 'ਚ ਇੱਕ ਬੰਦਾ ਪੜ੍ਹ ਜਾਂਦਾ ਤਾਂ ਸਾਰੀ ਪੀੜ੍ਹੀ ਨੂੰ ਉਹ ਜਿਹੜਾ ਹੈਗਾ ਇੱਕ ਵਧੀਆ ਸਟੇਜ ਤੇ, ਮੰਤਵ ਤੇ ਲੈ ਕੇ ਜਾ ਸਕਦਾ। ਤੇ ਜੇ ਸਪੋਰਟਸ ਦੀ ਗੱਲ ਕਰੀਏ, ਉਹਦੇ ਲਈ ਵੀ ਤਕਰੀਬਨ ਇੱਕ ਹਜ਼ਾਰ ਨੌ ਸੌ ਕੁਛ, ਯਾਨੀ ਇੱਕ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਬਜਟ ਰੱਖਿਆ ਗਿਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਵੀ ਕਹੀ ਹੈ ਕਿ ਇੱਕ ਪਿੰਡਾਂ ਲਈ ਖਾਸ ਤੌਰ ਜਿਹੜਾ ਹੈਗਾ ਪਿੰਡਾਂ ਨੂੰ ਦਾ ਸ਼ਹਿਰੀਕਰਨ ਕਰਨ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ ਇਸ ਬਜਟ ਤੋਂ, ਕਿਉਂਕਿ ਪੰਜ ਕਰੋੜ ਰੁਪਇਆ ਹਰ ਐਮਐਲਏ ਨੂੰ ਬਿਨਾਂ ਕਿਸੇ ਵਿਤਕਰੇ ਤੋਂ, ਚਾਹੇ ਉਹ ਸਾਡੀ ਆਮ ਪਾਰਟੀ ਦਾ ਚਾਹੇ ਕੋਈ ਆਪੋਜੀਸ਼ਨ ਦਾ, ਹਰ ਐਮਐਲਏ ਨੂੰ ਜਿਹੜਾ ਪੰਜ ਕਰੋੜ ਰੁਪਇਆ ਮਿਲਣਾ, ਔਰ ਉਹ ਇੱਕੋ ਹੀ ਸ਼ਰਤ ਹੈ ਕਿ ਉਹ ਸਦਉਪਯੋਗ ਹੋਵੇ ਉਹਦਾ, ਉਹ ਪਿੰਡਾਂ 'ਚ ਲੱਗੇ ਜਾਂ ਸ਼ਹਿਰਾਂ 'ਚ ਜਿੱਥੇ ਦਾ ਵੀ ਕੋਈ ਐਮਐਲਏ, ਔਰ ਉਹ ਵਧੀਆ ਤਰੀਕੇ ਨਾਲ ਆਪਣਾ ਯੋਗਦਾਨ ਪਾਵੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਲਈ।
ਤੁਹਾਨੂੰ ਵੀ ਤਿੰਨ ਸਾਲ ਹੋ ਗਏ ਵਿਧਾਇਕ ਬਣੇ ਨੂੰ। ਪਹਿਲਾਂ ਜੋ ਖਰਚ ਕਰਨਾ ਹੁੰਦਾ ਸੀ ਕੋਈ ਡਿਵੈਲਪਮੈਂਟ ਤੇ, ਵਿਧਾਇਕ ਫਿਰ ਕਿੱਥੋਂ ਪੈਸਾ ਲੈਂਦੇ ਸੀਗੇ?
ਦੇਖੋ, ਵਿਧਾਇਕ ਵਿਧਾਇਕਾਂ ਕੋਲ ਪਹਿਲਾਂ ਕੋਈ ਫੰਡ ਨਹੀਂ ਸੀ ਹੁੰਦਾ, ਤੇ ਮੈਂ ਜਿਵੇਂ ਇੱਕ ਡਾਕਟਰ ਹਾਂ, ਮੈਂ ਆਪਣਾ ਪ੍ਰੋਫੈਸ਼ਨ ਵੀ ਚਲਾਉਂਦਾ, ਤਾਂ ਉਹਦੇ ਚੋਂ ਆਪਾਂ ਹਿੱਸਾ ਪਾਈਦਾ ਸੀ। ਕੁਛ ਐਨ ਆਰ ਆਈ ਵੀਰ ਹੁੰਦੇ ਆ, ਕੁਛ ਹੋਰ ਦਾਨੀ ਸੱਜਣ ਹੁੰਦੇ।
ਮੰਤਰੀ ਕੋਲੇ ਫੰਡ ਹੁੰਦੇ ਸੀ, ਉਹ ਜੇ ਜਿਹਦੇ ਨਜ਼ਰ ਸਵੱਲੀ ਹੋ ਗਈ ਇਲਾਕੇ ਨੂੰ ਦੇਤਾ, ਨਹੀਂ ਨਹੀਂ ਉਹ ਐਵੇਂ ਦਾ ਵੀ ਸੀ।
ਦੇਖੋ, ਮੰਤਰੀਆਂ ਬਾਰੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਕਿਉਂਕਿ ਮੇਰੇ ਹਲਕੇ 'ਚ ਤਾਂ ਕਿਸੇ ਮੰਤਰੀ ਤੋਂ ਫੰਡ ਆਇਆ ਨਹੀਂ, ਨਹੀਂ ਲੱਗਿਆ ਨਹੀਂ। ਇੱਕ ਐਮਪੀ ਲੈਡ ਫੰਡ 'ਚੋਂ ਜ਼ਰੂਰ ਮੈਨੂੰ ਜਿਹੜਾ ਹੈਗਾ ਤੀਹ ਚਾਲੀ ਕਰੋੜ, ਤੀਹ ਚਾਲੀ ਲੱਖ ਰੁਪਇਆ ਜਿਹੜਾ ਸਾਡੇ ਐਮਪੀ ਜਿਹੜੇ ਨੇ।
ਇੱਕ ਸਵੈਮਾਨ ਦੀ ਗੱਲ ਹੁੰਦੀ ਹੈ, ਵਿਧਾਇਕਾਂ ਦਾ ਸਵੈਮਾਨ ਵਧਿਆ ਮੈਨੂੰ ਲੱਗਦਾ, ਕਿਉਂਕਿ ਪੰਜ ਕਰੋੜ ਆਪਣੇ ਹੱਥੀਂ ਲਾਉਣਗੇ, ਉਦਘਾਟਨ ਵੀ ਕਰਨਗੇ ਔਰ ਉਹਦੀ ਚਰਚਾ ਵੀ ਹੋਈ ਕਿ ਪੈਸਾ ਚੰਗੇ ਥਾਂ ਤੇ ਲੱਗੇ।
ਦੇਖੋ, ਬਹੁਤ ਵੱਡਾ ਕੰਮ ਹੋਇਆ, ਕਿਉਂਕਿ ਜਦੋਂ ਅਸੀਂ ਕਿਸੇ ਟੂਰਨਾਮੈਂਟ ਤੇ ਜਾਂਦੇ ਸੀ ਤਾਂ ਉੱਥੇ ਜਿੰਨੇ ਯੂਥ ਕਲੱਬ ਨੇ ਉਹਨਾਂ ਦੀ ਇੱਕ ਮਨਸ਼ਾ ਹੁੰਦੀ ਸੀ ਵੀ ਸਾਡੇ ਕਲੱਬ ਨੂੰ ਕੁਝ ਦੇ ਕੇ ਜਾਣ, ਔਰ ਪਹਿਲਾਂ ਸਾਡੇ ਕੋਲ ਕੋਈ ਫੰਡ ਨਹੀਂ ਸੀ ਹੁੰਦਾ। ਹੁਣ ਸਾਡੇ ਕੋਲ ਪੰਜ ਕਰੋੜ ਰੁਪਇਆ ਤੇ ਹਾਂ ਹਾਂ ਇਸ ਸਾਲ, ਅਗਲੇ ਸਾਲ ਤਾਂ ਹੋਰ ਵੱਧ ਵੀ ਮਿਲ ਸਕਦਾ, ਜਿਵੇਂ ਲੱਗਦਾ ਵੀ ਦਸ ਕਰੋੜ ਵੀ ਹੋ ਸਕਦਾ। ਸੋ ਇੱਕ ਬਹੁਤ ਵੱਡੀ ਜਿਹੜੀ ਇਹ ਇੱਕ ਐਮਐਲਏ ਨੂੰ ਇੱਕ ਸ਼ਕਤੀਕਰਨ ਹੋਇਆ ਐਮਐਲਏਆਂ ਦਾ।
ਅੰਦਰ ਅੱਜ ਕਾਫੀ ਚਰਚਾ ਹੋਈ ਸੀਚੇਵਾਲ ਨੂੰ ਵੀ ਲੈ ਕੇ, ਸ਼ਹੀਦ ਭਗਤ ਸਿੰਘ ਨੂੰ ਲੈ ਕੇ। ਸੀਚੇਵਾਲ ਬਾਰੇ ਕੋਈ ਸ਼ਬਦ ਬੋਲੇ ਪ੍ਰਤਾਪ ਬਾਜਵਾ ਨੇ, ਕਿਸ ਤਰ੍ਹਾਂ ਵਿਧਾਇਕ ਮਹਿਸੂਸ ਕਰਦੇ ਨੇ ਕਿ ਐਵੇਂ ਦੇ ਸ਼ਬਦ ਬੋਲਣੇ ਚਾਹੀਦੇ ਜਾਂ ਨਹੀਂ?
ਦੇਖੋ, ਬਾਜਵਾ ਸਾਹਿਬ ਬਹੁਤ ਹੀ ਸੀਨੀਅਰ ਪਾਰਲੀਮੈਂਟੇਰੀਅਨ ਨੇ, ਰਾਜ ਸਭਾ ਦੇ ਮੈਂਬਰ ਵੀ ਰਹੇ ਛੇ ਸਾਲ, ਐਮਪੀ ਵੀ ਰਹੇ, ਕਈ ਵਾਰ ਐਮਐਲਏ ਵੀ ਬਣੇ, ਮੰਤਰੀ ਵੀ ਰਹੇ। ਉਹਨਾਂ ਦੇ ਮੁਖ ਤੋਂ ਐਸੇ ਸ਼ਬਦ ਇੱਕ ਸੰਤ ਲਈ ਜਿਹੜੇ ਸ਼ੋਭਾ ਨਹੀਂ ਦਿੰਦੇ, ਮੈਂ ਨਿੰਦਾ ਕਰਦਾ ਇਹਨਾਂ ਸ਼ਬਦਾਂ ਦੀ। ਔਰ ਤੁਸੀਂ ਸੀਚੇਵਾਲ ਜੀ ਦਾ ਸਤਿਕਾਰ ਇੰਨਾ ਜ਼ਿਆਦਾ ਹੈ ਕਿ ਕਿੰਨੇ ਤਾਂ ਉੱਥੇ ਸਾਡੇ ਜਿਹੜੇ ਪ੍ਰੈਜ਼ੀਡੈਂਟ ਹੈ ਉਹ ਆਏ ਹੈ, ਏ ਪੀ ਜੇ ਅਬਦੁਲ ਕਲਾਮ ਜੋ ਇੱਕ ਸਾਇੰਟਿਸਟ ਸੀ, ਉਹਨਾਂ ਨੇ ਵੀ ਉਹਨਾਂ ਨੂੰ ਸਰਾਹਿਆ।
ਪਰ ਕਹਿੰਦੇ ਸ਼ਹੀਦ ਭਗਤ ਸਿੰਘ ਦਾ ਉਹ ਮਤਾ ਲੈ ਕੇ ਆਏ ਸੀ, ਉਹ ਮਤੇ ਨੂੰ ਅੱਖੋਂ ਡਿੱਠਾ ਕਰਨ ਵਾਸਤੇ ਕਿ ਜੋ ਭਗਤ ਸਿੰਘ ਨੂੰ ਭਾਰਤ ਰਤਨ ਮਿਲੇ ਉਹਦੀ ਚਰਚਾ ਨਾ ਹੋਵੇ, ਜਾਣਬੁੱਝ ਕੇ ਕਹਿੰਦੇ ਸੀਚੇਵਾਲ ਦਾ ਮੁੱਦਾ ਝਾੜੂ ਵਾਲਿਆਂ ਨੇ ਅੰਦਰ ਉਠਾਇਆ।
ਮੇਰੀ ਗੱਲ ਸੁਣੋ, ਕਿੰਨੇ ਸਾਲ ਹੋ ਗਏ, ਪਝੱਤਰ ਸਾਲ ਹੋ ਗਏ, ਔਰ ਉਹਦੇ ਚ ਪੰਤਾਲੀ ਸਾਲ ਮੇਰਾ ਖਿਆਲ ਕਾਂਗਰਸ ਨੇ ਰਾਜ ਕੀਤਾ ਪੰਜਾਬ ਤੇ। ਪੰਤਾਲੀ ਸਾਲਾਂ 'ਚ ਤਾਂ ਕਿਸੇ ਨੇ ਭਗ ਭਗਤ ਸਿੰਘ ਦੀ ਇਹਨਾਂ ਨੂੰ ਯਾਦ ਆਈ ਨਹੀਂ। ਅੱਜ ਅਚਾਨਕ ਕਿੱਥੋਂ ਭਗਤ ਸਿੰਘ ਦੀ ਯਾਦ ਆ ਗਈ? ਯਾਦ ਇਸ ਲਈ ਆਈ ਕਿ ਆਮ ਆਦਮੀ ਪਾਰਟੀ ਨੇ ਆਪਣੀ ਸਹੁੰ ਚੁੱਕ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਹਜ਼ਾਰ ਬਾਈ 'ਚ, ਉਹ ਵੀ ਖਟਕੜ ਕਲਾਂ ਵਿਖੇ ਚੁੱਕੀ। ਉਸ ਤੋਂ ਬਾਅਦ ਹਰ ਦਫ਼ਤਰ 'ਚ ਜਿਹੜੀ ਹੈ ਸਰਦਾਰ ਭਗਤ ਭਗਤ ਸਿੰਘ ਦੀ ਸ਼ਹੀਦ ਆਜ਼ਮ ਦੀ ਫੋਟੋ ਨਾਲ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਨੇ ਕਿ ਸੰਵਿਧਾਨ ਲਿਖਿਆ, ਉਹਨਾਂ ਦੀਆਂ ਫੋਟੋਆਂ ਲਵਾਈਆਂ। ਸੋ ਉਹਨਾਂ ਨੂੰ ਸਤਿਕਾਰ ਸਾਡੀ ਪਾਰਟੀ ਹਮੇਸ਼ਾ ਹੀ ਦਿੰਦੀ ਰਹੀ ਹੈ। ਔਰ ਦੁਬਾਰਾ ਅਗਰ ਇਨਕਲਾਬ ਦਾ ਜਿਹੜਾ ਨਾਰਾ ਗੂੰਜਿਆ, ਉਹ ਆਮ ਆਦਮੀ ਪਾਰਟੀ ਨੇ ਜਿਹੜਾ ਹੈਗਾ ਇੱਕ ਉਠਾਇਆ ਸ਼ਹੀਦ ਆਜ਼ਮ ਭਗਤ ਸਿੰਘ ਤੋਂ ਬਾਅਦ। ਸੋ ਅਸੀਂ ਤਾਂ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇ ਇਹਨਾਂ ਦੇ ਜੇ ਇਹਨਾਂ ਦੇ ਮਨ 'ਚ ਸੀਗਾ ਤਾਂ ਪਝੱਤਰ ਸਾਲ ਥੋੜੇ ਨਹੀਂ ਹੁੰਦੇ। ਇਹਨਾਂ ਦੀਆਂ ਸੈਂਟਰ ਸਰਕਾਰਾਂ ਰਹੀਆਂ, ਇਹਨਾਂ ਦੇ ਦੋ ਪ੍ਰਾਈਮ ਮਿਨਿਸਟਰ ਤਾਂ ਉਹ ਤਾਂ ਆਪਣੇ ਆਪ ਨੂੰ ਹੀ ਦੇ ਗਏ ਭਾਰਤ ਰਤਨ।
ਤੇ ਇੱਕ ਸਵਾਲ ਇਹ ਵੀ ਆ ਜਾਂਦਾ ਕਿ ਜਿਹੜੇ ਸਵਾਲ ਅਵਰ ਹੁੰਦਾ, ਵਿਧਾਨ ਸਭਾ ਦੇ ਵਿੱਚ, ਤੁਹਾਡਾ ਕੋਈ ਸਵਾਲ ਲੱਗਿਆ ਸੀ? ਤਸੱਲੀ ਬਖਸ਼ ਜਵਾਬ ਮਿਲਿਆ ਤੁਹਾਨੂੰ?
ਬਿਲਕੁਲ ਲੱਗਿਆ ਸੀ ਜੀ, ਮੇਰਾ ਸਵਾਲ ਲੱਗਿਆ ਸੀਗਾ, ਉਹਦਾ ਜਵਾਬ ਵੀ ਮਿਲਿਆ, ਪਰ ਤੁਸੀਂ ਤੁਹਾਨੂੰ ਪਤਾ ਹੈ ਕਿ ਸੀਮਤ ਸਮਾਂ ਹੁੰਦਾ। ਇੱਕ ਇੱਕ ਕੱਲ ਮੇਰਾ ਸਵਾਲ ਲੱਗਿਆ, ਹਰੇਕ ਦਾ ਅਗਰ ਇੱਕ ਵੀ ਲੱਗ
ਤੁਹਾਡੇ ਮੋਰਿੰਡੇ ਹਲਕੇ ਦੀ ਕੀ ਪ੍ਰੋਬਲਮ ਆ? ਕਿਉਂਕਿ ਉੱਥੇ ਤੇ ਪਹਿਲਾਂ ਸੀਐਮ ਵੀ ਰਹੇ ਨੇ, ਜੇ ਤਿੰਨ ਮਹੀਨੇ ਲਈ ਰਹੇ ਹੁਣ, ਉੱਥੇ ਦੀ ਵੱਡੀ ਮੁਸ਼ਕਲ ਕੀ ਆ ਜਿਹੜੀ ਹੱਲ ਹੋਣੀ ਚਾਹੀਦੀ?
ਦੇਖੋ ਜੀ, ਸੀਐਮ ਤਾਂ ਅਗਰ ਇੱਕ ਦਿਨ ਰਹਿ ਜਾਵੇ ਤਾਂ ਉਹ ਹਲਕੇ ਦੀ ਨੁਹਾਰ ਬਦਲ ਜਾਂਦਾ, ਪਰ ਮੈਨੂੰ ਇਹ ਕਹਿਣਾ ਪੈਂਦਾ ਕਿ ਸਾਡੇ ਸਾਬਕਾ ਮੁੱਖ ਮੰਤਰੀ ਜਿਹੜੇ ਉੱਥੋਂ ਰਹੇ ਹੈ, ਤਿੰਨ ਵਾਰ ਐਮਐਲਏ ਰਹੇ, ਪਰ ਤਿੰਨੋਂ ਤਿੰਨੋਂ ਵਾਰੀ ਉਹ ਹਵਾਈ ਜਿਹੜੀਆਂ ਗੱਲਾਂ ਕਰਦੇ ਰਹੇ, ਲੋਕਾਂ ਨੂੰ ਹਵਾਈ ਹਵਾ 'ਚ ਪੁਲ ਬਣਾਉਂਦੇ ਰਹੇ ਤੇ ਇੱਕ ਵੀ ਉਹਨਾਂ ਨੇ ਇੱਕ ਵੀ ਉਦਘਾਟਨ ਕੋਈ ਉਸ ਹਲਕੇ 'ਚ ਨਹੀਂ ਸੀ ਕੀਤਾ। ਅੱਜ ਜਦੋਂ ਦੇ ਸਾਡੇ ਤਿੰਨ ਸਾਲ ਹੋਏ ਆ, ਮੇਰੇ ਹੁੰਦੇ ਜੇ ਦੋ ਚਾਰ ਹੀ ਮੈਂ ਦੱਸਾਂ ਕਿ ਕਮਿਊਨਿਟੀ ਸੈਂਟਰ ਮੋਰਿੰਡੇ ਦਾ ਉਦਘਾਟਨ ਜਿਹੜਾ ਹੈਗਾ ਕੀਤਾ, ਅੰਡਰ ਬ੍ਰਿਜ ਮੈਂ ਚਲਵਾਇਆ, ਪਟਵਾਰਖਾਨਾ ਜਿਹੜਾ ਮੋਰਿੰਡੇ ਬਣਵਾਇਆ, ਇੱਕ ਪਸ਼ੂ ਹਸਪਤਾਲ ਬਣਾਇਆ ਤੇ ਇੱਕ ਫਾਇਰ ਬ੍ਰਿਗੇਡ ਦਾ ਆਫਿਸ। ਇਹ ਇਕੱਲੇ ਮੋਰਿੰਡੇ ਦੀ ਦੱਸ ਰਿਹਾ।
ਅੱਜ ਦੀ ਡੇਟ ਦੇ ਵਿੱਚ ਕੀ ਮੁਸ਼ਕਲ ਆ ਵੱਡੀ ਮੋਰਿੰਡੇ ਹਲਕੇ ਦੀ?
ਅੱਜ ਮੋਰਿੰਡੇ ਦੀ ਜਿਹੜੀ, ਮੋਰਿੰਡੇ ਨਹੀਂ ਮਤਲਬ ਚਮਕੌਰ ਸਾਹਿਬ ਹਲਕਾ ਪੈਂਦਾ, ਸਭ ਤੋਂ ਵੱਡੀ ਜਿਹੜੀ ਮੰਗ ਹੈ, ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਕੋਲ ਵੀ ਰੱਖੀ ਹੈ, ਮੰਤਰੀਆਂ ਕੋਲ ਕੀ, ਕਿ ਸਾਡਾ ਜਿਹੜਾ ਹਲਕਾ ਹੈ ਹਲੇ ਤੱਕ ਅਣਗੌਲਿਆ ਰਿਹਾ ਹੈ। ਇੱਥੇ ਦੇਖੋ, ਅਕਾਲੀਆਂ ਨੇ ਪੰਜ ਵਾਰ ਬੀਬੀ ਸਤਵੰਤ ਕੌਰ ਜਿਹੜੇ ਐਮਐਲਏ ਰਹੇ, ਤਿੰਨ ਵਾਰ ਚਰਨਜੀਤ ਸਿੰਘ ਚੰਨੀ ਰਹੇ, ਲੇਕਿਨ ਇੱਕ ਉਹਨਾਂ ਨੇ ਅੱਜ ਤੱਕ ਇੱਕ ਜਿਹੜਾ ਇਹ ਮੰਗ ਇਹ ਉਹ ਹਵਾ 'ਚ ਜ਼ਰੂਰ ਕਹਿੰਦੇ ਰਹੇ ਕਿ ਸਤਲੁਜ ਤੇ ਪੁਲ ਲਾਵਾਂਗੇ, ਕਿਉਂਕਿ ਚਮਕੌਰ ਸਾਹਿਬ ਇੱਕ ਲੈਂਡ ਲੌਕਡ ਜਿਹੜਾ ਹਲਕਾ ਹੈ, ਉਹਦਾ ਉੱਥੇ ਨਾ ਕੋਈ ਰੇਲਵੇਜ਼ ਹੈ, ਉੱਥੇ ਨਾ ਕੋਈ ਦੁਆਬੇ ਨਾਲ ਜਿਹੜਾ ਹੈਗਾ ਉਹਦਾ ਕੋਈ ਪੁਲ ਪੁਲ ਹੈਗਾ, ਡਾਇਰੈਕਟ ਕੰਟੈਕਟ ਨਹੀਂ ਹੈ। ਅਗਰ ਤੁਸੀਂ ਬਲਾਚੌਰ ਜਾਣਾ ਤਾਂ ਰੋਪੜ ਤੋਂ ਘੁੰਮ ਕੇ ਹੋਣਾ ਚਾਹੀਦਾ। ਤਾਂ ਸਭ ਤੋਂ ਵੱਡੀ ਮੰਗ ਜਿਹੜੀ ਹੈਗੀ ਹੈ ਉਹ ਮੈਂ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਕਿ ਬੇਲਾ ਪਨਿਆਲੀ ਜਿਹੜਾ ਪੁਲ ਹੈ, ਪੁਲ ਹੈਗਾ ਉਹ ਲਾਇਆ ਜਾਵੇ। ਉਹ ਬਹੁਤ ਦੇਰ ਤੋਂ, ਇਹ ਪੰਜਾਹ ਸਾਲ ਤੋਂ ਸਾਡੇ ਹਲਕੇ ਦੀ ਡਿਮਾਂਡ ਹੈ ਔਰ ਮੈਂ ਆਸ ਕਰਦਾ ਕਿ ਮੁੱਖ ਮੰਤਰੀ ਸਾਹਿਬ ਜ਼ਰੂਰ ਉਸ ਤੇ ਜਿਹੜਾ ਗੌਰ ਕਰਨਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਐਮਐਲਏ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਉਹਨਾਂ ਦੇ ਹਲਕੇ ਚਮਕੌਰ ਸਾਹਿਬ ਦੀ ਇੱਕ ਵੱਡੀ ਦਿੱਕਤ ਹੈ, ਪਰ ਨਾਲ ਇਹਨਾਂ ਨੇ ਬਜਟ ਦੀ ਸ਼ਲਾਘਾ ਵੀ ਕੀਤੀ ਆ ਤੇ ਉਮੀਦ ਵੀ ਜ਼ਾਹਰ ਕੀਤੀ ਆ ਕਿ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਰੰਗਲਾ ਜ਼ਰੂਰ ਬਣੇਗਾ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।